ਇਹ ਗਾਣਾ ਮੈਂ ਆਪਣੇ ਡੈਡੀ ਨੂੰ ਡੈਡੀਕੇਟ ਕਰਦਾ, ਉਸਤਾਦ ਪੂਰਨ ਸ਼ਾਹਕੋਟੀ ਸਾਹਿਬ। ਇੱਕ ਵਾਰੀ ਉਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਦੱਬ ਕੇ। ਅੱਜ ਜਦੋਂ ਦੇ ਉਹ ਗਏ ਆ, ਅੱਜ ਪਹਿਲੀ ਵਾਰੀ ਮੈਨੂੰ ਥੋੜਾ ਜਿਹਾ ਗਾਉਣਾ ਗਾਉਣਾ ਅੱਛਾ ਲੱਗ ਰਿਹਾ। ਇਹ ਤਾਂ ਜਿੱਦਣ ਦੇ ਉਹ ਗਏ ਹੋਏ ਆ, ਜਾਂ ਤਾਂ ਮੈਂ ਰੋਈ ਜਾਂਦਾ, ਬਸ ਰੋਈ ਜਾਂਦਾ, ਕਿਉਂਕਿ ਪਿਓ ਬਹੁਤ ਵੱਡੀ ਚੀਜ਼ ਹੈ। ਪਿਓ ਤੋਂ ਵੱਡਾ ਇਸ ਦੁਨੀਆ 'ਚ ਕੋਈ ਨਹੀਂ, ਮਾਂ ਤੋਂ ਵੱਡਾ ਇਸ ਦੁਨੀਆ 'ਚ ਕੋਈ ਨਹੀਂ। ਸਾਰਾ ਸਾਰਾ ਦਿਨ ਕੱਲੇ ਰਹਿ ਗਏ ਆ।
ਪੂਰਨ ਸ਼ਾਹਕੋਟੀ ਜੀ ਦਾ ਜ਼ਿਕਰ ਕੀਤਾ, ਤੁਹਾਡੇ ਫਾਦਰ ਸਾਹਿਬ ਵੀ ਨੇ, ਇੱਕ ਤਰੀਕੇ ਦੇ ਨਾਲ ਉਸਤਾਦ ਵੀ ਨੇ ਔਰ ਪਿਛਲੇ ਦਿਨਾਂ 'ਚ ਸਦੀਵੀ ਵਿਛੋੜਾ ਦੇ ਕੇ ਗਏ, ਪਰ ਇਸ ਦੇ ਬਾਵਜੂਦ ਵੀ ਗਾਇਕੀ ਨੂੰ ਤੁਸੀਂ ਜਿੰਦਾ ਰੱਖਿਆ ਕਿਉਂਕਿ ਉਹਨਾਂ ਨੇ ਗਾਇਕੀ ਸਿਖਾਈ ਸੀ।
ਪੂਰੀ ਦੁਨੀਆ ਸਾਡੇ ਲਈ ਰੰਗਮੰਚ ਹੈ। ਘਰ ਸਾਡੇ ਜੋ ਮਰਜ਼ੀ ਹੋਇਆ ਹੋਵੇ, ਲੋਕਾਂ ਦੇ ਸਾਹਮਣੇ ਅਸੀਂ ਹੱਸਣਾ ਹੈ, ਲੋਕਾਂ ਦੇ ਸਾਹਮਣੇ ਅਸੀਂ ਗਾਉਣਾ ਹੈ। ਪੂਰੀ ਦੁਨੀਆ ਦਾ ਵੀ ਖਿਆਲ ਰੱਖਣਾ ਪੈਂਦਾ ਹੈ, ਘਰ ਦਾ ਵੀ ਖਿਆਲ ਰੱਖਣਾ ਪੈਂਦਾ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਮੈਂ ਮੈਨੂੰ ਸਾਹਿਤ ਨਾਲ ਉਹਨਾਂ ਨੇ ਜੋੜਿਆ। ਪਹਿਲਾਂ ਮੈਂ ਭੱਜਦਾ ਹੁੰਦਾ ਸੀ, ਮੈਂ ਪੜ੍ਹਦਾ ਨਹੀਂ ਸੀ ਹੁੰਦਾ। ਫਿਰ ਮੈਨੂੰ ਉਹਨਾਂ ਨੇ ਦੱਸਿਆ ਕਿ ਉਹ ਕਾਕਾ, ਸ਼ਿਵ ਕੁਮਾਰ ਬਟਾਲਵੀ ਸਾਹਿਬ ਨੂੰ ਪੜ੍ਹਿਆ ਕਰ, ਬਾਬਾ ਸ਼ਾਹ ਹੁਸੈਨ ਜੀ ਨੂੰ ਪੜ੍ਹਿਆ ਕਰ, ਹਾਸ਼ਮ ਸ਼ਾਹ ਸਾਹਿਬ ਨੂੰ ਪੜ੍ਹਿਆ ਕਰ, ਬਾਬਾ ਬੁੱਲ੍ਹੇ ਸ਼ਾਹ ਨੂੰ ਪੜ੍ਹਿਆ ਕਰ। ਮੇਰੀ ਜ਼ਿੰਦਗੀ 'ਚ ਉਹਨਾਂ ਤੋਂ ਬਿਨਾਂ ਕੁਝ ਹੋਰ ਹੈ ਹੀ ਨਹੀਂ। ਉਹ ਕਹਿੰਦੇ ਨਾ, ਨਹੀਂ ਉਹ ਭੁੱਲਣਾ ਵਿਛੋੜਾ ਮੈਨੂੰ ਤੇਰਾ, ਸਾਰੇ ਦੁੱਖ ਭੁੱਲ ਜਾਣਗੇ, ਹੈ ਨਾ। ਸ਼ਾਹਕੋਟੀ ਸਾਹਿਬ ਦਾ ਵਿਛੋੜਾ ਨਹੀਂ ਭੁੱਲ ਸਕਦੇ ਅਸੀਂ।
ਜੋ ਤੁਰ ਜਾਂਦੇ ਨੇ ਮੁੜ ਨਾ ਆਉਂਦੇ ਨੇ, ਪੈਰਾਂ ਦੇ ਨਿਸ਼ਾਨ ਪਿੱਛੇ ਛੱਡ ਜਾਂਦੇ ਨੇ।
ਬਹੁਤ ਸਾਰੇ ਕਲਾਕਾਰ ਹੈ ਸ਼ਰਾਬ ਨੂੰ ਲੈ ਕੇ, ਚਿੱਟੇ ਨੂੰ ਲੈ ਕੇ, ਹੋਰ ਡਰੱਗਸ ਨੂੰ ਲੈ ਕੇ ਜਾਂ ਗਨ ਕਲਚਰ ਨੂੰ ਲੈ ਕੇ ਪ੍ਰਮੋਟ ਕਰਦੇ ਨਜ਼ਰ ਆਉਂਦੇ।
ਜਨਾਬ ਉਸਤਾਦ ਪੂਰਨ ਸ਼ਾਹਕੋਟੀ ਸਾਹਿਬ, ਉਹਨਾਂ ਨੇ ਮੈਨੂੰ ਸਿਖਾਇਆ ਹੀ ਇਹ ਹੈ ਕਿ ਗਾਣਾ ਉਹ ਪੁੱਤਰ ਉਹ ਗਾਉਣਾ ਜਿਹੜਾ ਤੇਰੀ ਮਾਂ, ਭੈਣ, ਧੀ ਬੈਠ ਕੇ ਸੁਣ ਸਕੇ। ਜੇ ਤੇਰੀ ਮਾਂ, ਭੈਣ, ਧੀ ਸੁਣੇਗੀ ਤੇ ਲੋਕਾਂ ਦੀਆਂ ਮਾਵਾਂ, ਭੈਣਾਂ, ਧੀਆਂ ਸੁਣਨਗੀਆਂ। ਤੇ ਜਦੋਂ ਪੰਜਾਬ ਦੀ ਗੱਲ ਹੈ ਕਿ ਨਸ਼ੇ ਜਿਹੜੇ ਬਹੁਤ ਜ਼ਿਆਦਾ ਹੋ ਗਏ ਨੇ, ਮੈਂ ਵੀ ਫੀਲ ਕਰਦਾ, ਰੋਜ਼ ਅਸੀਂ ਦੇਖਦੇ ਵੀ ਹਾਂ ਸੈਂਟਰ ਜਿਹੜੇ ਭਰੇ ਹੋਏ ਨੇ ਬੱਚਿਆਂ ਦੇ ਨਾਲ। ਬੜਾ ਜਿਹੜਾ ਸਾਡਾ ਪੰਜਾਬ ਹੈ, ਬੜਾ ਇਸ ਚੀਜ਼ ਨਾਲ ਭਰਪੂਰ ਹੋ ਗਿਆ ਨਸ਼ੇ ਦੇ ਨਾਲ।
ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਤਾਂ ਬਠਿੰਡਾ ਤੱਕ ਉਸ ਦੀ ਗੂੰਜ ਦਿਖਾਈ ਦੇ ਰਹੀ ਆ ਔਰ ਉਸ ਨੂੰ ਯੋਗਦਾਨ ਦੇਣ ਦੇ ਲਈ ਵੱਖ-ਵੱਖ ਕਲਾਕਾਰ ਅੱਗੇ ਆ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਨਾਮ ਹੈ Master Saleem, ਸ਼ਹਿਜ਼ਾਦਾ ਸਲੀਮ ਦੇ ਨਾਮ ਨਾਲ ਬਹੁਤ ਸਾਰੇ ਲੋਕ ਪੁਕਾਰਦੇ ਨੇ। ਇਸ ਵਕਤ ਤੋਂ ਮੇਰੇ ਨਾਲ ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜ਼ੀ ਮੀਡੀਆ ਦੇ ਉੱਪਰ।
ਮਿਹਰਬਾਨੀ, ਸ਼ੁਕਰੀਆ ਜੀ, thank you very much ਜੀ।
ਅੱਜ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਜਿਸ ਤਰੀਕੇ ਦੇ ਨਾਲ ਯੁੱਧ ਨਸ਼ੇ ਵਿਰੁੱਧ ਇੱਕ ਪ੍ਰੋਗਰਾਮ ਉਲੀਕਿਆ ਗਿਆ ਔਰ ਬਠਿੰਡਾ ਪ੍ਰੀਮੀਅਰ ਲੀਗ ਦੇ ਜ਼ਰੀਏ ਤੁਹਾਨੂੰ ਵੀ ਉਹ ਮੌਕਾ ਮਿਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਯੋਗਦਾਨ ਦੇ ਸਕੋ ਉਸ ਮੁਹਿੰਮ ਦੇ ਵਿੱਚ ਕਿ ਘੱਟੋ ਘੱਟ ਜਵਾਨੀ ਬਚਾਈ ਜਾ ਸਕੇ, ਕਿਸਾਨੀ ਬਚਾਈ ਜਾ ਸਕੇ।
ਬਿਲਕੁਲ, ਸਾਡਾ ਜਿਹੜਾ ਪੰਜਾਬ ਹੈ, ਜਿਹੜਾ ਪੰਜਾਬ ਦਾ ਕਲਚਰ ਹੈ, ਕਲਚਰ ਦੇ ਨਾਲ ਕਿਸਾਨੀ ਰਿਲੇਟਡ ਹੈ। ਸਾਡੇ ਪੰਜਾਬ ਤੋਂ ਹੀ ਬੜਾ ਕੁਛ ਰਿਲੇਟ ਕਰਦਾ ਹੈ ਸਾਡੇ ਪੰਜਾਬ ਦੇ ਨਾਲ, ਜਿਨ੍ਹਾਂ ਵਿੱਚੋਂ ਗਾਇਕੀ ਹੈ, ਜਿਨ੍ਹਾਂ ਵਿੱਚੋਂ ਖੇਤੀਬਾੜੀ ਹੈ, ਹੈ ਨਾ, ਔਰ ਜਿਨ੍ਹਾਂ ਵਿੱਚੋਂ ਸਾਹਿਤਿਕ ਚੀਜ਼ਾਂ ਬਹੁਤ ਨੇ, ਗਾਣਾ ਵਜਾਣਾ, ਖਾਣਾ ਜਿਹੜਾ ਉਹ ਵੀ ਸਾਨੂੰ ਕਿਸਾਨੀ ਤੋਂ ਮਿਲਦਾ ਹੈ। ਕਿਸਾਨ ਫਸਲ ਉਗਾਉਂਦਾ ਹੈ, ਕਣਕ ਉਗਾਉਂਦਾ ਹੈ, ਚੀਜ਼ਾਂ ਉਗਾਉਂਦਾ ਹੈ ਅਤੇ ਸਾਨੂੰ ਉਹ ਮਿਲਦੀਆਂ ਨੇ ਖਾਣ ਨੂੰ, ਹੈ ਨਾ। ਅਤੇ ਜਦੋਂ ਕਿਸਾਨੀ ਦੀ ਗੱਲ ਆਉਂਦੀ ਹੈ ਫਿਰ ਅਸੀਂ ਨਾਲ ਹਾਂ। ਅਤੇ ਜਦੋਂ ਪੰਜਾਬ ਦੀ ਗੱਲ ਹੈ ਕਿ ਨਸ਼ੇ ਜਿਹੜੇ ਬਹੁਤ ਜ਼ਿਆਦਾ ਹੋ ਗਏ ਨੇ, ਮੈਂ ਵੀ ਫੀਲ ਕਰਦਾ, ਰੋਜ਼ ਅਸੀਂ ਦੇਖਦੇ ਵੀ ਹਾਂ ਸੈਂਟਰ ਜਿਹੜੇ ਭਰੇ ਹੋਏ ਨੇ ਬੱਚਿਆਂ ਦੇ ਨਾਲ। ਬੜਾ ਬੜਾ ਜਿਹੜਾ ਸਾਡਾ ਪੰਜਾਬ ਹੈ ਬੜਾ ਇਸ ਚੀਜ਼ ਨਾਲ ਭਰਪੂਰ ਹੋ ਗਿਆ ਨਸ਼ੇ ਦੇ ਨਾਲ। ਮੈਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਦੁਆ ਕਰਦਾ ਕਿ ਇਹ ਨਸ਼ਾ ਦੂਰ ਹੋਵੇ, ਇਹ ਚੀਜ਼ਾਂ ਇੱਥੋਂ ਪੰਜਾਬ 'ਚੋਂ ਹਟ ਜਾਣ, ਪੰਜਾਬ ਕੀ ਪੂਰੀ ਦੁਨੀਆ 'ਚੋਂ ਹਟ ਜਾਣ, ਰੱਬ ਮਿਹਰ ਕਰੇ।
ਸਲੀਮ ਸਾਹਿਬ, ਆਮ ਤਰੀਕੇ ਦੇ ਨਾਲ ਅਸੀਂ ਦੇਖਦੇ ਬਹੁਤ ਸਾਰੇ ਕਲਾਕਾਰ ਹੈ ਸ਼ਰਾਬ ਨੂੰ ਲੈ ਕੇ, ਚਿੱਟੇ ਨੂੰ ਲੈ ਕੇ, ਹੋਰ ਡਰੱਗਸ ਨੂੰ ਲੈ ਕੇ ਜਾਂ ਗਨ ਕਲਚਰ ਨੂੰ ਲੈ ਕੇ ਪ੍ਰਮੋਟ ਕਰਦੇ ਨਜ਼ਰ ਆਉਂਦੇ, ਪਰ ਅਸੀਂ ਜਦੋਂ ਤੁਹਾਡੇ ਗੀਤ ਸੁਣਦੇ ਹਾਂ ਨੱਚਣ ਨੂੰ ਵੀ ਦਿਲ ਕਰਦਾ ਹੈ, ਝੂਮਣ ਨੂੰ ਵੀ ਦਿਲ ਕਰਦਾ ਹੈ, ਪਰਿਵਾਰ ਦੇ ਵਿੱਚ ਬੈਠ ਕੇ ਵੀ ਸੁਣ ਲੈਂਦੇ। ਨਾ ਤਾਂ ਉਹ 'ਚ ਸਾਨੂੰ ਕਿਤੇ ਗਨ ਨਜ਼ਰ ਆਈ ਹੈ, ਨਾ ਹੀ ਸਾਨੂੰ ਕਿਤੇ ਨਸ਼ਾ ਨਜ਼ਰ ਆਇਆ, ਨਾ ਹੀ ਸਾਨੂੰ ਕਿਤੇ ਚਿੱਟਾ ਨਜ਼ਰ ਆਇਆ, ਨਾ ਹੀ ਸ਼ਰਾਬ ਨਜ਼ਰ ਆਈ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਐਗਜ਼ਾਮਪਲ ਇਸ ਤਰੀਕੇ ਦੀ ਜਿਹੜੀ ਸੈੱਟ ਤੁਸੀਂ ਕਰ ਰਹੇ ਹੋ ਬਾਕੀ ਕਲਾਕਾਰਾਂ ਨੂੰ ਵੀ ਕਰਨੀ ਚਾਹੀਦੀ ਹੈ ਕਿ ਇਸ ਤਰੀਕੇ ਨਾਲ ਵੀ ਸਾਡੀ ਗਾਇਕੀ ਹੋ ਸਕਦੀ ਹੈ?
ਮੈਂ ਪਹਿਲਾਂ ਮੈਂ ਕਹਿ ਕੁ ਦਿੰਦਾ ਹੁੰਦਾ ਸੀ ਕਿ ਦੂਜਿਆਂ ਨੂੰ ਵੀ ਕਰਨਾ ਚਾਹੀਦਾ, ਹੁਣ ਮੈਂ ਕਹਿੰਦਾ ਨਹੀਂ। ਹੁਣ ਮੈਂ ਆਪਣੀ ਹੀ ਸ਼ੋਰਟੀ ਲੈਂਦਾ ਕਿ ਯਾਰ ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਮੈਨੂੰ ਅੱਛਾ ਹੀ ਬੋਲਣਾ ਚਾਹੀਦਾ, ਕਿਉਂਕਿ ਮੇਰੇ ਫਾਦਰ ਸਾਹਿਬ ਜਨਾਬ ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ, ਉਹਨਾਂ ਨੇ ਮੈਨੂੰ ਸਿਖਾਇਆ ਹੀ ਇਹ ਹੈ ਕਿ ਗਾਣਾ ਉਹ ਪੁੱਤਰ ਉਹ ਗਾਉਣਾ ਜਿਹੜਾ ਤੇਰੀ ਮਾਂ, ਭੈਣ, ਧੀ ਬੈਠ ਕੇ ਸੁਣ ਸਕੇ। ਜੇ ਤੇਰੀ ਮਾਂ, ਭੈਣ, ਧੀ ਸੁਣੇਗੀ ਤਾਂ ਲੋਕਾਂ ਦੀਆਂ ਮਾਵਾਂ, ਭੈਣਾਂ, ਧੀਆਂ ਸੁਣਨਗੀਆਂ। ਅੱਛਾ ਗਾਣਾ ਗਾਇਆ ਅੱਜ ਤੱਕ ਜੋ ਵੀ ਗਾਇਆ, ਮੈਂ ਕਦੀ ਕੋਈ ਚਿੱਟੇ ਦੀ ਗੱਲ ਨਹੀਂ ਕੀਤੀ, ਮੈਂ ਕਦੀ ਕੋਈ ਗੋਲੀਆਂ ਬੰਦੂਕਾਂ ਦੀ ਗੱਲ ਨਹੀਂ ਕੀਤੀ, ਕੋਈ ਨਸ਼ਿਆਂ ਦੀ ਗੱਲ ਨਹੀਂ ਕੀਤੀ। ਹਾਂ, ਇਹ ਜ਼ਰੂਰ ਕਿਹਾ ਕਿ ਨਸ਼ਿਆਂ ਤੋਂ ਬਚੋ, ਨਸ਼ੇ ਬਹੁਤ ਮਾੜੀ ਚੀਜ਼ ਹੈ, ਬਹੁਤ ਹੀ ਮਾੜੀ ਚੀਜ਼, ਇਹਨਾਂ ਤੋਂ ਬਚਾਅ ਹੋਣਾ ਚਾਹੀਦਾ। ਮੈਂ ਇੱਦਾਂ ਦੇ ਗਾਣੇ ਗਾਏ ਆ ਜਿਹੜੇ ਨਸ਼ਿਆਂ ਦੇ ਵਿਰੁੱਧ ਨੇ, ਜਿਹੜੇ ਨਸ਼ਿਆਂ ਦੇ ਹੱਕ 'ਚ ਨੇ, ਮੈਂ ਉੱਦਾਂ ਦਾ ਕੁਛ ਨਹੀਂ ਕਦੀ ਵੀ ਗਾਇਆ, ਨਾ ਮੈਂ ਗਾਉਣਾ ਹੈ। ਔਰ ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ ਕਿ ਮੈਂ ਕੁਛ ਐਸੀ ਚੀਜ਼ ਗਾਵਾਂ ਜਿਹੜੀ ਸਦੀਆਂ ਤੱਕ ਯਾਦ ਰੱਖੀ ਜਾਵੇ ਔਰ ਅੱਛੇ ਤਰੀਕੇ ਨਾਲ, ਇੱਜ਼ਤ ਨਾਲ ਉਹਨੂੰ ਯਾਦ ਕੀਤਾ ਜਾਵੇ।
ਤੁਸੀਂ ਉਸਤਾਦ ਪੂਰਨ ਸ਼ਾਹ ਕੋਟੀ ਜੀ ਦਾ ਜ਼ਿਕਰ ਕੀਤਾ, ਤੁਹਾਡੇ ਫਾਦਰ ਸਾਹਿਬ ਵੀ ਨੇ, ਇੱਕ ਤਰੀਕੇ ਦੇ ਨਾਲ ਉਸਤਾਦ ਵੀ ਨੇ ਔਰ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਉਸਤਾਦ ਪੂਰਨ ਸ਼ਾਹ ਕੋਟੀ ਦੇ ਨਾਮ ਦੇ ਨਾਲ ਯਾਦ ਕੀਤਾ ਜਾਂਦਾ ਹੈ। ਪਿਛਲੇ ਦਿਨਾਂ 'ਚ ਸਦੀਵੀ ਵਿਛੋੜਾ ਦੇ ਕੇ ਗਏ, ਪਰ ਇੱਕ ਕਲਾਕਾਰ ਦੇ ਲਈ ਬਹੁਤ ਵੱਡਾ ਦੁੱਖ ਤਾਂ ਹੈ ਹੀ ਹੈ, ਪਰ ਇੱਕ ਪੁੱਤਰ ਦੇ ਤੌਰ 'ਤੇ ਬਹੁਤ ਵੱਡਾ ਦੁੱਖ ਸੀ ਤੁਹਾਡੇ ਲਈ। ਪਰ ਇਸ ਦੇ ਬਾਵਜੂਦ ਵੀ ਗਾਇਕੀ ਨੂੰ ਤੁਸੀਂ ਜਿੰਦਾ ਰੱਖਿਆ, ਕਿਉਂਕਿ ਉਹਨਾਂ ਨੇ ਗਾਇਕੀ ਸਿਖਾਈ ਸੀ। ਔਰ ਮੈਨੂੰ ਯਾਦ ਹੈ ਕਿ ਉਹਨਾਂ ਦੇ ਫੌਤ ਹੋਣ ਤੋਂ ਕੁਝ ਹੀ ਦਿਨਾਂ ਬਾਅਦ ਤੁਹਾਨੂੰ ਜਗਰਾਤੇ ਦਾ ਪ੍ਰੋਗਰਾਮ ਸੀ, ਤਾਂ ਸ਼ੋਅ ਮਸਟ ਗੋ ਔਨ ਦੇ ਆਮ ਕਲਾਕਾਰ ਹਰ ਇੱਕ ਨੂੰ ਕਹਿ ਦਿੱਤਾ ਜਾਂਦਾ ਜੀ ਸ਼ੋਅ ਮਸਟ ਗੋ ਔਨ, ਮੇਰਾ ਨਾਮ ਜੋਕਰ 'ਚ ਅਸੀਂ ਦੇਖਿਆ, ਪਰ ਅਸਲੀ ਅਰਥ ਸ਼ਾਇਦ ਇੱਕ ਪੁੱਤਰ, ਇੱਕ ਕਲਾਕਾਰ ਹੀ ਸਮਝ ਸਕਦਾ ਕਿ ਸ਼ੋਅ ਮਸਟ ਗੋ ਔਨ ਦਾ ਅਸਲੀ ਅਰਥ ਕੀ ਹੈ।
ਕਰਨਾ ਪਿਆ। ਸ਼ੋਅ ਮਸਟ ਗੋ ਔਨ, ਇਹ ਲਾਈਫ ਹੈ, ਲਾਈਫ ਵੀ ਇੱਕ ਸ਼ੋਅ ਹੀ ਹੈ। ਤੁਹਾਡੀ ਜਿਹੜੀ ਲਾਈਫ ਹੈ, ਪੂਰੀ ਲਾਈਫ ਜਿਹੜੀ ਹੈ, ਮੇਰੀ ਇਕੱਲੇ ਦੀ ਨਹੀਂ, ਤੁਹਾਡੀ ਵੀ, ਸਾਰਿਆਂ ਦੀ। ਕੰਮ ਕਾਰ ਤਾਂ ਕਰਨੇ ਹੀ ਪੈਂਦੇ ਆ, ਪਰ ਜਿਹੜਾ ਵਿਛੋੜਾ ਹੈ ਉਹ ਭੁੱਲਿਆ ਨਹੀਂ ਜਾ ਸਕਦਾ। ਉਹ ਕਹਿੰਦਾ ਨਾ, ਨਹੀਂ ਉਹ ਭੁੱਲਣਾ ਵਿਛੋੜਾ ਮੈਨੂੰ ਤੇਰਾ, ਸਾਰੇ ਦੁੱਖ ਭੁੱਲ ਜਾਣਗੇ, ਹੈ ਨਾ। ਸ਼ਾਹਕੋਟੀ ਸਾਹਿਬ ਦਾ ਵਿਛੋੜਾ ਨਹੀਂ ਭੁੱਲ ਸਕਦੇ ਅਸੀਂ, ਔਰ ਮੈਂ ਤਾਂ ਬਿਲਕੁਲ ਹੀ ਨਹੀਂ ਭੁੱਲ ਸਕਦਾ। ਮੈਨੂੰ ਉਹਨਾਂ ਨੇ ਬੜਾ ਕੁਝ ਸਿਖਾਇਆ, ਮੈਨੂੰ ਤੁਰਨਾ ਉਹਨਾਂ ਨੇ ਸਿਖਾਇਆ, ਮੈਨੂੰ ਗਾਉਣਾ ਉਹਨਾਂ ਨੇ ਸਿਖਾਇਆ, ਮੈਨੂੰ ਲਫ਼ਜ਼ਾਂ ਦੀ ਚੋਣ ਉਹਨਾਂ ਨੇ ਕਰਨੀ ਸਿਖਾਈ, ਮੈਨੂੰ ਸਾਹਿਤਿਕ ਚੀਜ਼ਾਂ ਨਾਲ ਮੋਹ ਪਿਆਰ ਕਰਨਾ ਉਹਨਾਂ ਨੇ ਸਿਖਾਇਆ, ਮੈਨੂੰ ਚੰਗੀਆਂ ਚੀਜ਼ਾਂ ਨਾਲ ਪਿਆਰ ਕਰਨਾ ਉਹਨਾਂ ਨੇ ਸਿਖਾਇਆ, ਮੈਨੂੰ ਅੱਛੇ ਗਾਣੇ ਨਾਲ ਪਿਆਰ ਕਰਨਾ ਉਹਨਾਂ ਨੇ ਸਿਖਾਇਆ, ਮੈਨੂੰ ਮੈਂ ਮੈਨੂੰ ਸਾਹਿਤ ਨਾਲ ਉਹਨਾਂ ਨੇ ਜੋੜਿਆ। ਪਹਿਲਾਂ ਮੈਂ ਭੱਜਦਾ ਹੁੰਦਾ ਸੀ, ਮੈਂ ਪੜ੍ਹਦਾ ਨਹੀਂ ਸੀ ਹੁੰਦਾ। ਫਿਰ ਮੈਨੂੰ ਉਹਨਾਂ ਨੇ ਦੱਸਿਆ ਕਿ ਉਹ ਕਾਕਾ, ਸ਼ਿਵ ਕੁਮਾਰ ਬਟਾਲਵੀ ਸਾਹਿਬ ਨੂੰ ਪੜ੍ਹਿਆ ਕਰ, ਬਾਬਾ ਸ਼ਾਹ ਹੁਸੈਨ ਜੀ ਨੂੰ ਪੜ੍ਹਿਆ ਕਰ, ਹਾਸ਼ਮ ਸ਼ਾਹ ਸਾਹਿਬ ਨੂੰ ਪੜ੍ਹਿਆ ਕਰ, ਬਾਬਾ ਬੁੱਲ੍ਹੇ ਸ਼ਾਹ ਨੂੰ ਪੜ੍ਹਿਆ ਕਰ, ਭਗਤ ਕਬੀਰ ਜੀ ਨੂੰ ਪੜ੍ਹਿਆ ਕਰ, ਸੂਰਦਾਸ ਜੀ ਨੂੰ ਪੜ੍ਹਿਆ ਕਰ, ਅੱਛੇ ਅੱਛੇ ਲੋਕਾਂ ਨੂੰ ਪੜ੍ਹਿਆ ਕਰ। ਬਾਬਾ ਸ਼ਾਹ ਇਨਾਇਤ ਬਾਰੇ ਮੈਨੂੰ ਉਹਨਾਂ ਨੇ ਦੱਸਿਆ, ਬਾਬਾ ਬੁੱਲ੍ਹੇ ਸ਼ਾਹ ਬਾਰੇ ਉਹਨਾਂ ਨੇ ਦੱਸਿਆ, ਮੈਨੂੰ ਹਾਸ਼ਮ ਸ਼ਾਹ ਦੀ ਸੋਹਣੀ ਉਹਨਾਂ ਨੇ ਦੱਸੀ, ਸੈਫਲ ਮਲੂਕ ਉਹਨਾਂ ਨੇ ਦੱਸਿਆ, ਸੁਲਤਾਨ ਬਾਹੂ ਉਹਨਾਂ ਨੇ ਦੱਸਿਆ। ਹੋਰ ਮੈਂ ਕੀ ਕੀ ਜ਼ਿਕਰ ਕਰਾਂ, ਮੈਨੂੰ ਜੋ ਜੋ ਉਹਨਾਂ ਨੇ ਦੱਸਿਆ ਉਹ ਮੈਨੂੰ ਨਹੀਂ ਲੱਗਦਾ ਕਦੀ ਕਿਸੇ ਨੇ ਮੈਨੂੰ ਦੱਸਿਆ ਹੋਵੇ, ਕਿਉਂਕਿ ਮੈਂ ਮੇਰੀ ਨਜ਼ਰ 'ਚ ਜਾਂ ਮੇਰੀ ਜ਼ਿੰਦਗੀ 'ਚ ਉਹਨਾਂ ਤੋਂ ਬਿਨਾਂ ਕੁਛ ਹੋਰ ਹੈ ਹੀ ਨਹੀਂ।
ਇੱਕ ਬੱਚੇ ਸਲੀਮ ਤੋਂ ਲੈ ਕੇ ਇੱਕ Master Saleem ਤੱਕ ਦਾ ਸਫ਼ਰ ਸੀ। ਜਦੋਂ ਘਰੋਂ ਚੱਲਦੇ ਸੀ ਤਾਂ ਪੂਰਨ ਸ਼ਾਹ ਕੋਟੀ ਜੀ ਨੂੰ ਪ੍ਰਣਾਮ ਵੀ ਕਰਦੇ ਹੋਵੋਗੇ, ਪਿਤਾ ਦੇ ਤੌਰ ਤੇ ਵੀ, ਗੁਰੂ ਦੇ ਤੌਰ ਤੇ ਵੀ, ਪਰ ਅੱਜ ਜਦੋਂ ਘਰੋਂ ਚੱਲਦੇ ਹੋ ਤਾਂ ਇੱਕ ਖਲਾ ਪੈਦਾ ਹੋ ਜਾਂਦਾ ਨਾ ਕਿ ਇਸ ਮੰਜੇ ਤੇ ਬੈਠੇ ਸੀ, ਇੱਥੇ ਮੇਰੇ ਤੋਂ ਸ਼ਾਮ ਨੂੰ ਇਹ ਮੰਗਦੇ ਸੀ, ਸਵੇਰੇ ਮੰਗਦੇ ਸੀ। ਅੱਜ ਉਹ ਜਦੋਂ ਖਲਾ ਪੈਦਾ ਹੁੰਦਾ ਹੈ ਜ਼ਿੰਦਗੀ ਦੇ ਵਿੱਚ, ਪਰ ਸਟੇਜ ਦੇ ਉੱਪਰ ਉਹੀ ਹਾਸੇ ਵਾਲਾ ਚਿਹਰਾ ਲੋਕਾਂ ਨੂੰ ਚਾਹੀਦਾ ਹੁੰਦਾ ਹੈਗਾ, ਤਾਂ ਕੀ ਫੀਲ ਹੁੰਦਾ ਇੱਕ ਕਲਾਕਾਰ ਦੇ ਤੌਰ ਤੇ, ਦਿਮਾਗ 'ਚ ਕੀ ਚੀਜ਼ਾਂ ਚੱਲਦੀਆਂ ਨੇ?
ਕਲਾਕਾਰ ਭਾਜੀ ਸਾਰਿਆਂ ਦਾ ਹੁੰਦਾ, ਇੱਕ ਦਾ ਹੁੰਦਾ ਨਹੀਂ। ਜਦੋਂ ਕਲਾਕਾਰ ਬਣ ਜਾਂਦਾ ਨਾ, ਜਦੋਂ ਉਹਦੇ ਗਾਣੇ ਫੇਮਸ ਹੋ ਜਾਂਦੇ ਆ, ਲੋਕੀ ਉਹਨੂੰ ਅਸੈਪਟ ਕਰ ਲੈਂਦੇ ਆ, ਫਿਰ ਉਹ ਘਰ ਦਾ ਨਹੀਂ ਰਹਿੰਦਾ, ਉਹ ਫਿਰ ਪੂਰੀ ਦੁਨੀਆ ਦਾ ਹੀ ਹੋ ਜਾਂਦਾ ਹੈ ਨਾ। ਫਿਰ ਪੂਰੀ ਦੁਨੀਆ ਦਾ ਵੀ ਖਿਆਲ ਰੱਖਣਾ ਪੈਂਦਾ ਹੈ, ਘਰ ਦਾ ਵੀ ਖਿਆਲ ਰੱਖਣਾ ਪੈਂਦਾ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਅਤੇ ਸਾਡਾ ਤਾਂ ਮੈਂ ਤਾਂ ਜਿਵੇਂ ਪਹਿਲਾਂ ਅਰਜ਼ ਕੀਤਾ ਕਿ ਪੂਰੀ ਦੁਨੀਆ ਸਾਡੇ ਲਈ ਰੰਗਮੰਚ ਹੈ। ਘਰ ਸਾਡੇ ਜੋ ਮਰਜ਼ੀ ਹੋਇਆ ਹੋਵੇ, ਲੋਕਾਂ ਦੇ ਸਾਹਮਣੇ ਅਸੀਂ ਹੱਸਣਾ ਹੈ, ਲੋਕਾਂ ਦੇ ਸਾਹਮਣੇ ਅਸੀਂ ਗਾਉਣਾ ਹੈ, ਜਿਹੜਾ ਸਾਡਾ ਕੰਮ ਹੈ। ਉਹ ਦੁੱਖ ਥੋੜ੍ਹਾ ਜਿਹਾ ਪਾਸੇ ਰੱਖ ਕੇ ਫਿਰ ਸਾਨੂੰ ਹਸਾਉਣਾ ਪੈਂਦਾ, ਗਾਉਣਾ ਪੈਂਦਾ, ਪਰ ਉਹ ਜਿਹੜਾ ਦੁੱਖ ਹੈ ਉਹ ਨਾਲ ਹੀ ਰਹਿਣਾ ਹੈ। ਔਰ ਸ਼ਾਹਕੋਟੀ ਸਾਹਿਬ ਮੇਰੇ ਨਾਲ ਨੇ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਬੜਾ ਸਕੂਨ ਹੈ ਕਿ ਮੇਰੇ ਪਿਓ ਨੂੰ ਲੋਕਾਂ ਨੇ ਬੜਾ ਪਿਆਰ ਕੀਤਾ। ਮੇਰੇ ਪਿਓ ਨੂੰ ਜਿਹੜੇ ਬੁੱਧੀਜੀਵੀ ਲੋਕ ਨੇ, ਅਦੀਬ ਲੋਕ ਨੇ, ਜਿਹੜੇ ਬਹੁਤ ਜ਼ਿਆਦਾ ਅਦਬਦਾਰ ਲੋਕ ਨੇ, ਉਹਨਾਂ ਨੇ ਬੜਾ ਪਸੰਦ ਕੀਤਾ, ਪਿਆਰ ਕੀਤਾ। ਅਤੇ ਜਦੋਂ ਉਹ ਗਏ ਆ ਤੇ ਬੜੇ ਵੱਡੇ ਵੱਡੇ ਲੋਕਾਂ ਨੇ ਮੈਨੂੰ ਫੋਨ ਕੀਤੇ, ਆਪ ਖੁਦ ਆਏ ਔਰ ਵਿਧਾਨ ਸਭਾ 'ਚ ਉਹਨਾਂ ਵਾਸਤੇ ਮੌਨ ਰੱਖਿਆ ਗਿਆ। ਇਹ ਮੇਰੇ ਲਈ ਬੜੀ ਵੱਡੀ ਗੱਲ ਹੈ ਕਿ ਉਹ ਐਕਚੁਅਲੀ ਜਿਹੜੇ ਵੱਡੇ ਲੋਕ ਹੁੰਦੇ ਆ ਭਾਜੀ, ਉਹ ਆਪਣੇ ਵਾਸਤੇ ਕੁਛ ਨਹੀਂ ਕਰਦੇ, ਉਹ ਆਪਣੇ ਬੱਚਿਆਂ ਲਈ, ਆਪਣੇ ਸ਼ਾਗਿਰਦਾਂ ਲਈ ਕਰਕੇ ਜਾਂਦੇ ਨੇ। ਉਹਨਾਂ ਨੇ ਆਪਣੇ ਲਈ ਕਦੀ ਕੁਛ ਨਹੀਂ ਕੀਤਾ, ਸਾਡੇ ਲਈ ਕਰਕੇ ਗਏ ਆ। ਦੇਖੋ ਇੰਨਾ ਕੁਛ ਉਹਨਾਂ ਲਈ ਕੀਤਾ, ਮੌਨ ਰੱਖਿਆ, ਆਹ ਰੱਖਿਆ, ਉਹਦਾ ਉਹਦਾ ਜਿਹੜਾ ਸਿਲਾ ਉਹ ਸਾਨੂੰ ਮਿਲਣਾ।
ਖਾਸ ਤਰੀਕੇ ਨਾਲ ਕਹਿੰਦੇ ਕਲਾਕਾਰ ਕਦੇ ਫੌਤ ਨਹੀਂ ਹੁੰਦੇ, ਕਦੇ ਮਰਦੇ ਨਹੀਂ, ਅਮਰ ਹੋ ਜਾਂਦੇ ਆ।
ਨਹੀਂ ਨਹੀਂ ਮਰਦੇ ਨਹੀਂ,
ਔਰ ਪੂਰਨ ਸ਼ਾਹ ਕੋਟੀ ਜੀ ਨੇ ਤਾਂ ਜਿੰਨਾ ਕੁਝ ਕੀਤਾ, ਸ਼ਾਇਦ ਰਹਿੰਦੀ ਦੁਨੀਆ ਤੱਕ ਮੈਂ ਕਹਿੰਦਾ ਸਲੀਮ ਨੂੰ ਯਾਦ ਕਰਨਾ ਕਰਨ, ਪਰ ਪੂਰਨ ਸ਼ਾਹ ਕੋਟੀ ਜੀ ਨੂੰ ਜ਼ਰੂਰ ਯਾਦ ਕੀਤਾ ਜਾਏਗਾ।
ਹਾਂ ਉਹਨੂੰ ਜ਼ਰੂਰ ਯਾਦ। ਹਾਂ,
ਔਰ ਇੱਕ ਰਿਕੁਐਸਟ ਹੈ, ਜੇਕਰ ਪੂਰਨ ਸ਼ਾਹ ਕੋਟੀ ਜੀ ਦਾ ਕੋਈ ਗੀਤ ਮੈਂ ਤੁਹਾਡੇ ਮੂੰਹੋਂ ਹੋ ਜੇ।
ਮੈਂ ਸੁਣਾਉਂਦਾ। ਹੂੰ ਹੂੰ ਅੰਦਰ ਤੂੰ ਹੈ, ਬਾਹਰ ਤੂੰ ਏ, ਅੰਦਰ ਤੂੰ ਹੈ, ਬਾਹਰ ਤੂੰ ਏ, ਰੋਮ ਰੋਮ ਵਿੱਚ ਤੂੰ, ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ।
ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਲਈ।
ਮਿਹਰਬਾਨੀ, ਸ਼ੁਕਰੀਆ ਜੀ, ਮਿਹਰਬਾਨੀ।
ਸੋ ਗੱਲਬਾਤ ਕਰ ਰਹੇ ਸੀ Master Saleem ਜੀ ਦੇ ਨਾਲ, ਤਾਂ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਉਹਨਾਂ ਨਾਲ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਵੀ ਬਚਾਉਣਾ ਔਰ ਇੱਕ ਗਾਇਕੀ ਨੂੰ ਵੀ ਜਿੰਦਾ ਜ਼ਰੂਰ ਰੱਖਣਾ ਹੈ। ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਬਠਿੰਡਾ।